ਭਾਈ ਤਿਲਕ ਤਿਲਕ ਡਿੱਗਿਆ ਕਰੇਂਗੇ ਸਹੁਰੇ, ਇਹ ਆਪਣਾ ਘਰ ਕਿੱਥੇ ਮਿਲਦਾ ਹੈ? ਪੱਕਾ ਜਮਾ ਘਰ ਆ ਦੇਖ।
ਚੌੜਾ ਹੋਇਆ
ਜਾਲਾ ਲੱਗੇ ਨਾ ਮੁਸਕਰੀ ਲੱਗੇ ਨਾ ਮੱਛਰ ਬੜੇ।
ਹੋਰ
ਕਮਰੇ 'ਚ ਬਹਿ ਜਾਓ ਨਾ।
ਹੋਰ ਅਸੀਂ ਤਾਂ
ਤੇ ਘਰ ਬਾਰ ਤਾਂ ਤੇਰੇ ਪਸੰਦ ਹੈ?
ਹਾਂ ਮਾਸੀ, ਘਰ ਤਾਂ
ਇਹਨਾਂ ਨੇ 16 ਲੱਖ ਦੀ ਕੋਠੀ। ਕੋਈ ਇਹਦੇ ਮਗਰ ਨਾ ਲੱਗੀ, ਬਾਹਲੀ ਗੱਲਬਾਤ ਨਾ ਕਰਿਆ ਕਰ।
ਠੀਕ ਹੈ।
ਬਾਹਲੀ ਤੇਜ਼ ਆ।
ਲੈ ਭਾਈ ਕੁੜੀਏ, ਖਿੱਚ ਕੇ ਰੱਖੀ ਚੰਗਾ ਜਮਾ। ਹਾਂ, ਚੰਗਾ ਭਾਈ।
ਉਹੀ ਇਹੀ ਘਰ ਹੈਗਾ, ਹੋਰ ਤਾਂ
ਉਹ ਇਹੀ ਘਰ ਆ, ਇਹੀ ਘਰ ਆ। ਪਹਿਲਾਂ ਮੈਂ ਜਾ ਕੇ ਆਇਆ, ਮੈਂ ਤੇ ਕਰਨਾ ਮੈਂ ਕਿਹਾ ਪੂਰੇ ਸੌਖੇ ਜ਼ਿਮੀਦਾਰ ਨੇ। ਬੈਠੋ ਕਰਾਂ, ਮੈਂ ਬੋਲ ਮਾਰਦੇ ਤੇ ਆ ਜਾਓ ਭਾਈ, ਕਿਵੇਂ ਆ? ਆ ਫਿਰਦਾ ਮੁੰਡਾ ਫਿਰਦਾ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ।
ਲਿਆ ਕਰਾਂ ਮੰਜਾ ਸ਼ੇਰਾ ਕਰੀਏ ਕੋਈ ਬੰਨ ਤੋਂ ਬਾ। ਰਿਸ਼ਤੇਦਾਰ ਆ ਤੇਰਾ, ਰਿਸ਼ਤੇਦਾਰ ਆ।
ਅੱਛਾ ਅੱਛਾ।
ਮਾੜਾ ਮੋਟਾ ਮੁੱਛਾਂ ਮਾਛਾਂ ਠੀਕ ਕਰ ਲਾ।
ਠੀਕ ਹੀ ਆ।
ਆਹੋ।
ਆ ਲਓ ਜੀ ਬਾਈ, ਦੇ ਇੱਧਰ।
ਆਹਾ ਹਾ ਹਾ ਹਾ, ਬੜੀ ਆਰਾਮਦਾਰੀ ਨਾਲ ਹਵਾ ਆਉਂਦੀ ਆ ਹਨਾ।
ਆਪਾਂ ਵੀ ਕੋਠੀ 'ਚ ਬੂਟੇ
ਜਿਵੇਂ ਲੱਗਦਾ ਤਕੜਾ ਘਰ, ਗੱਡੀ ਗੁੱਡੀ ਦੇਣਗੇ ਮੈਨੂੰ ਲੱਗਦਾ ਹਨਾ।
ਬੂਟੇ ਲੱਗੇ ਆਪਾਂ ਕਿੰਨਾ ਮੋਣਾ।
ਹਨਾ, ਉਹ ਤੂੰ ਟਿਕ ਜਾ, ਲੱਗੀ ਪਏ ਨੇ ਬੂਟੇ। ਤੂੰ ਐਂ ਕਰ, ਅਗਲਾ ਕੁੜੀ ਦੇ ਦੇ, ਆਪਣਾ ਮੂੰਹ ਦੇਖ ਕੇ ਇਹ ਵੀ ਨਾ ਮੁੱਕਰ ਜਾਣ ਸਾਲਾ ਬੂਟਿਆਂ ਦਾ।
ਮੂੰਹ ਨੂੰ ਕੀ ਹੋਇਆ ਗਾ ਆ ਮੇਜ਼ ਵੀ।
ਆਪਣੇ ਨਾਲ ਛੜੂ ਦਾ ਗੱਡੀ
ਚਾਚੂ ਲਿਆਉਂਦੇ ਐ।
ਮੇਜ਼ ਮੈਨੂੰ ਤਾਂ ਬਾਹਰ ਜਿਹੇ ਮੂੰਹ ਮੰਗਾਇਆ ਕੁੜੀ ਦੇ ਦੇਣਾ ਇਹ ਜਦੋਂ ਮੈਂ ਮੇਜ਼ ਹੀ ਪਹਿਲੀ ਵਾਰ ਦੇਖਿਆ।
ਮਹਿੰਗਾ ਲੱਗਦਾ ਨਾ ਉਹ।
ਹਾਂ।
ਮਹਿੰਗਾ ਲੱਗਦਾ। ਠੀਕ ਆ ਜੀ।
ਹੋਰ ਭੈਣੇ ਠੀਕ ਹੋ?
ਠੀਕ ਆ ਭੈਣੇ, ਵਧੀਆ, ਤੁਸੀਂ ਦੱਸੋ?
ਠੀਕ ਵਧੀਆ।
ਕਰਿਆ ਕਰ ਯਾਦ ਰੇ ਨਾ।
ਟਾਈਮ ਹੀ ਵਾਲਾ ਲਾਤਾ।
ਕੋਈ ਨਾ।
ਵਾਲਾ ਹੀ ਟਾਈਮ ਲਾਤਾ।
ਹੋਰ ਵਿਚੋਲਣੇ ਠੀਕ ਹੈ?
ਠੀਕ ਹੈ, ਵਧੀਆ, ਤੁਸੀਂ ਦੱਸੋ?
ਠੀਕ ਹੈ, ਠੀਕ ਹੈ।
ਆਹ ਕੁੜੀ।
ਅੱਛਾ, ਕੁੜੀ ਹੈ।
ਮੇਰੀ ਭੂਆ ਦੀ, ਹਾਂ।
ਠੀਕ ਹੈ।
ਅੱਛਾ, ਕੁੜੀ ਤਾਂ ਸੋਹਣੀ ਹੈ।
ਦੇਖ ਲਓ, ਤੁਹਾਡੇ ਸਾਹਮਣੇ ਆਪਣੇ।
ਠੀਕ ਹੈ ਭਾਈ।
ਹਾਂ, ਸਾਡੇ ਤਾਂ ਪਸੰਦ ਆ ਕੁੜੀ।
ਅੱਛਾ, ਤੇ ਫੇਰ ਹੁਣ ਤੁਸੀਂ ਦੇਖ ਲਓ।
ਬਸ ਅਸੀਂ ਤਾਂ ਦੇਖ ਲਿਆ, ਮੇਰੀ ਗੱਲ ਸੁਣੋ, ਤੁਸੀਂ ਦੱਸ ਦਿਓ ਵੀ ਕਿਵੇਂ ਉਹ ਕਰਨਾਗਾ। ਅਸੀਂ ਤਾਂ ਕਹਿੰਦੇ ਆ ਕਿ ਵੀ ਬਾਈ ਪੁੱਛ ਲੈਂਦਾ ਇਹਨੂੰ ਫਿਰ।
ਦੱਸ ਭਾਈ।
ਠੀਕ ਆ, ਬਸ ਜਿਵੇਂ ਤੁਹਾਨੂੰ ਚੰਗਾ ਲੱਗਦਾ ਉਵੇਂ ਹੀ ਕਰ ਲੈਨੇ ਆਪਾਂ।
ਫਿਰ ਹੁਣ ਤੁਸੀਂ ਰੋਜ਼ ਕੀ ਖਰਚਾ ਕਰਾਂਗੇ ਹਨਾ 4 ਦਿਨਾਂ ਨੂੰ ਫੇਰ, ਤੇ ਜੇ ਚੁੰਨੀ ਚੜਾਵਾ ਕਰਨਾ ਤਾਂ ਤੁਸੀਂ ਦੇਖ ਲਓ ਜੇ ਲੈ ਜਾਣੀ ਹੈ ਤਾਂ ਕੁੜੀ।
ਤੇ ਫਿਰ ਮੈਂ ਤਾਂ ਹੀ ਕਹਿੰਦੀ ਆ ਕਿ ਤੈਨੂੰ ਲੰਬਰਦਾਰਾ ਵੀ ਫਿਰ ਆਪਾਂ ਲਈ ਚੱਲਦੇ ਨਾਲ ਦੀ ਨਾਲ।
ਹੋਰ ਹਾਂ ਹੀ ਕਰ ਲਓ, ਹੋਰ ਫਿਰ ਰੋਜ਼ ਖਰਚਿਆਂ 'ਚ ਕੀ ਹੈ ਤੇ ਪਹਿਲਾਂ ਥੱਲੇ ਆਏ ਪਏ ਆ ਕਰਜ਼ਿਆਂ ਥੱਲੇ।
ਹੋਰ ਤਾਂ ਹੀ ਤਾਂ ਕਹਿੰਦੇ ਆ। ਫਿਰ ਨਾਲੇ ਕੰਮ ਧੰਦੇ ਦੀ ਰੁੱਤ ਆ ਗਈ, ਆਪਾਂ ਵੀ ਝੋਨਾ ਝੋਨਾ ਵੱਢਣਾ ਗਾ।
ਵੱਢਣ ਵਾਲਾ ਪਿਆ, ਫਿਰ ਲੰਮਾ ਕੰਮ ਸਿੜ ਜਾਂਦਾ। ਚਲੋ ਐਂ ਕਰ ਲਓ ਫਿਰ, ਚਾਹ ਪੀ ਲਓ।
ਚੱਲ ਫਿਰ
ਲਓ ਬਾਬੇ ਦਾ ਨਾਂ।
ਤੁਸੀਂ ਪੀਓ ਚਾਹ।
ਚੱਲ ਠੀਕ ਆ ਫਿਰ, ਚੰਗਾ, ਤੁਸੀਂ ਕਰੋ ਤਿਆਰੀ ਬੈਰੀ ਫਿਰ। ਠੀਕ ਆ।
ਹਾਂ। ਚਲੋ ਚਾਹ ਪੀਓ ਫਿਰ ਆਪਾਂ।
ਤੁਸੀਂ ਆਪਦੀ ਤਿਆਰੀ ਬੈਰੀ ਕਰੋ।
ਨੀਰੇ ਨੂੰ ਕਿਹਾ ਸੀ ਕਿਸੇ ਨੂੰ?
ਕਿਹਾ ਸੀਰੀ ਨੂੰ ਕਿਹਾ ਸੀ।
ਲੈ ਚਾਹ ਚੱਕੋ।
ਪਾ ਦੂਆ, ਪਾ ਦੂਆ।
ਛੱਟਾ ਹੁਣ।
ਠੀਕ ਆ।
ਠੀਕ ਹੈ, ਫੇਰ ਨਾ ਨਾ ਬੇਇੱਜ਼ਤੀ ਕਰਾ ਦੀ।
ਸੈੱਟ ਆ।
ਹੁਣ ਦੇਖ ਲਾ ਉਹਦਾ ਸੈੱਟ ਹੈ।
ਸੈੱਟ ਆ।
ਚੱਲ ਪੁੱਛੋ ਭਾਈ ਫਿਰ।
ਤੈਨੂੰ ਮੈਂ ਤਾਂ ਕੀ ਕਿਹਾ ਹੈਗਾ?
ਸਮਝਾ ਸਮਝੂ ਦੇ ਤੂੰ ਵੀ ਇਹਨੂੰ ਮਾੜਾ ਮੋਟਾ ਹੁਣ, ਮਾੜਾ ਮੋਟਾ ਸਮਝਾ ਸਮਝੂ ਦੇ ਇਹਨੂੰ।
ਹੈਂ,
12 ਵੀ ਹੱਸ ਲੈ, ਅੰਦਰ ਹੀ ਹੱਸੀ ਜਾਂਦਾ।
ਸਮਝਾ ਦਿਆਂਗੇ। ਚੱਲ ਹੁਣ ਤਾਂ ਤੇਰੇ ਪੱਖ ਦੀ ਉਹ ਵੀ ਹੋਊਗੀ,
ਹੋਰ ਕੀ ਹੈ, ਕਿਤੇ ਬੇਇੱਜ਼ਤੀ ਕਰਾ ਦੇ ਫਿਰ।
ਕੀ ਆ ਮਾਮਾ?
ਪਤਾ ਹੀ ਹੈ ਤੈਨੂੰ। ਚੱਲ ਪੁੱਛੋ ਭਾਈ ਫਿਰ, ਚੱਲ ਗਏ ਫਿਰ, ਕਵੇਲਾ ਨਾ ਹੋ ਜੇ ਕਿਤੇ ਆਪਾਂ।
ਚਾਰ ਕੁ ਦਿਨਾਂ ਨੂੰ
ਇਹ ਦੇਖ ਲੈ, ਮੈਨੂੰ ਤਾਂ ਇਹ ਐਂ ਸਮਝਦਾ ਗਾ, ਜਮੀ ਨੀ ਕਦੇ ਮਨ ਚੋਂ ਮੈਲ ਹੀ ਨੀ ਗਵਾਉਂਦਾ ਹੈਗਾ।
ਨਾ ਨਾ, ਇਹ ਨਹੀਂ ਗਮਾਉਂਦਾ,
ਚੱਲ ਮੈਂ ਕਰਦੀ ਆ ਪਤਾ ਫਿਰ ਵੀ ਕਿਵੇਂ ਤਿਆਰੀ ਵਿਆਰੀ ਹੋ ਗਈ ਕਿ ਨਾ।
ਕਰ ਪਤਾ ਲੱਗ
ਹੋਰ
ਕਰੋ ਪਤਾ।
ਜੁੰਗਲਾ ਲਾਉਣ ਹਜ਼ਾਰ ਕੁ ਦਿਨਾਂ ਨੂੰ।
ਓਏ ਬਹਿ ਜਾ ਨਿਜਲਾ, ਬਹਿ ਜਾ, ਬਹਿ ਜਾ ਕੰਜਰਾ, ਇੱਥੇ ਤਾਂ ਟੁੱਪ ਕਰ ਜਾ, ਅਗਲੇ ਦੇ ਘਰੇ ਬੈਠੇ ਐ, ਬਗਾਨੇ ਘਰੇ।
ਮੇਰਾ ਖੂਨ ਵਾਲੇ ਮਾਰਦਾ।
ਤੇਰਾ ਤਾਂ
ਹੋ ਗਈ ਕਰਨਾ?
ਹਾਂ ਬਣੇ।
ਕਿਵੇਂ ਹੋ ਗਈ ਤਿਆਰੀ ਵਿਆਰੀ, ਕਿੰਨਾ ਕੁ ਟਾਈਮ ਲੱਗੂਗਾ?
ਹਾਂ ਮਾਂ, ਬਸ ਤਿਆਰੀ ਹੈ।
ਫਿਰ ਕਵੇਲਾ ਨਾ ਹੋ ਜਾ ਸਾਨੂੰ, ਫਿਰ ਗਾਹਾਂ ਵੀ ਅਸੀਂ ਸਾਰਾ ਕੁਝ ਉਹ ਕਰਨਾਗਾ।
ਹਾਂ, ਹੋ ਗਈ।
ਚੱਲ ਫਿਰ ਤੁਸੀਂ ਆ ਜਾਓ ਤਿਆਰ ਹੋ ਕੇ, ਮੈਂ ਉਹਨਾਂ ਨੂੰ ਕਹਿੰਦੀ ਵੀ ਉੱਠੋ, ਠੀਕ ਆ ਨਾ?
ਠੀਕ ਹੈ।
ਛੇਤੀ ਕਰੋ, ਬਾਹਲਾ ਟਾਈਮ ਨਾ ਲਾਓ। ਹੋਰ ਲੈ ਖੜੇ ਹੋ ਜਾਓ ਹੁਣ, ਬੈਠੇ ਤੇ ਰਹਿਣਾ, ਉੱਠ ਖੜੋ ਹੁਣ।
ਚੱਲ ਗਏ।
ਹੋਰ ਬਸ ਚਲੋ।
ਮੈਂ ਆਖਿਆ ਕਿਤੇ ਚਾਹ ਚੂਹ ਪਿਆਉਣਗੇ, ਜਾਂਦੇ ਆ।
ਆਪਾਂ ਤਾਂ ਹੁਣ ਮੇਰੀ ਗੱਲ ਸੁਣ, ਹੁਣ ਚਾਹ ਚੂ ਆਪਾਂ ਘਰੇ ਜਾ ਕੇ ਪੀਵਾਂਗੇ, ਤੇ ਜਿਹੜਾ ਆਪਣਾ ਕੰਮ ਸੀਗਾ ਉਹ ਹੋ ਗਿਆ, ਤੇ ਆਪਾਂ ਹੁਣ ਕੁਛ ਨੀ ਕਰਦੇ, ਬਸ ਅਸੀਂ ਲੈ ਕੇ ਚੱਲਾਂਗੇ ਜਿਵੇਂ ਵੀ ਲੈ ਕੇ ਆ ਜਾਓ ਭਾਈ।
ਚਲੋ ਜੀ, ਆਪਣਾ ਵਾਹਿਗੁਰੂ ਬਹੁਤ
ਹੋਰ ਚਲੋ, ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰੇ, ਵਧੀਆ ਹੋ ਗਿਆ ਕੰਮ। ਹੁਣ ਬਸ ਇਹਨੂੰ ਐਂ ਕਹਿੰਦੀ ਵੀ ਦਾਰੂ ਦੂਰੂ ਨਾ ਪੀਵੇ।
ਚਾਪੜ ਸਿਰਿਆ ਜਾਂਦਾ।
ਦਾਰੂ ਬਿਨਾਂ।
ਨਾ ਨਾ, ਦਾਰੂ ਦੂਰੂ ਨੀ ਪੀਣੀ ਹੁਣ, ਮਸਾਂ ਤੇਰਾ ਦੁਬਾਰੇ ਘਰ ਬੰਨਿਆ ਸੀ।
ਆਹੋ।
ਹਾਂ।
ਦਾਰੂ ਵਾਲਾ ਕੰਮ ਕਿਹੜਾ ਤੇਰੇ ਤੇ ਰੱਖਤਾ, ਪੀਣ ਨਹੀਂ ਦੇਣੀ ਇਹਨੂੰ।
ਅੱਛਾ ਭੈਣ।
ਆਹੋ ਆ ਜਾਓ ਕੁੜੇ ਭੈਣੇ, ਮਸਾਂ ਆਇਆ ਘਰੇ। ਹੋ
ਕਿਆ ਉਹ ਵੀ ਹੱਸ ਕੇ ਗਏ ਸੀ ਕਿਤੇ ਜਾ ਓਏ।
ਲੈ ਭੈਣੇ, ਦੇਖ ਲੈ ਘਰ
ਯਾਰ।
ਹਾਂ,
ਆਹ ਸੀ ਘਰ।
ਜਾ ਮਾੜਾ ਜਾ ਉਹੀ ਭੱਜਿਆ ਜਾਂਦਾ।
ਨਾਲ ਵੀ ਰਲਾ ਲਾ ਹੁਣ ਇਹਨੂੰ, ਬਾਹਲੀ ਕਾਹਲ ਹੋ ਰਹੀ ਹੈਗੀ।
ਲਓ ਲਾਗ ਲੂਗ ਲੋ ਭਾਈ, ਇਹ ਤਾਂ ਹੁਣ ਜੋ ਗਾਹਾਂ ਨਾ ਗਿਆ ਬੇੜਾ ਫਿਰ ਕਦੋਂ ਕਰੂ
ਹੁਣ ਉਹ ਤਾਂ ਉੱਥੋਂ ਦਾ ਬਾਹਰ ਤੋਂ ਭੱਜ ਕੇ ਕਹਾਂ ਆ ਗਿਆ। ਲਾ ਲਾ ਕੱਢ ਵੇ।
ਉਹ ਗਾਹਾਂ ਦੇ ਦਾਂਗੇ, ਉੱਥੇ ਬਾਹਰ ਕੇ ਦੇ ਦਾਂਗੇ।
ਕੱਢ ਵੀ। ਉਹ ਲੈ ਮੈਂ ਛੱਡ ਦੇਣਾ ਤੇਰਾ ਤਾਂ ਉਹੀ ਭੈਣ ਦਾ।
ਆਹ ਫੜਾ ਯਾਰ, ਆਹ ਫੜਾ।
ਆ ਲੈ ਭਜਾਈਆਂ ਉਹਦੀ ਕੀ ਆ ਯਾਰ,
ਵੂ
ਬਸ।
ਚੱਕ ਦਿਆਂਗੇ ਫੱਟੇ।
ਉਹ ਪੈਸੇ ਕਿਉਂ ਸਿੱਟੀ ਜਾਣਾ 2-200 ਦੇ?
ਕੱਢ ਉਹ ਯਾਰ ਦੀ ਸਾਦੀ ਐ।
ਲੈ ਹਜ਼ਾਰ ਦੀ ਸਾਦੀ ਆ, ਫਿਰ ਹੁਣ ਪੈਸੇ ਤਾਂ
ਉਹ ਚੱਕ ਲਓ ਭੈਣ
ਹੋਰ ਆ ਵੀ ਚੱਕ ਲੈ ਪੈਰਾਂ ਥੱਲੇ ਆ ਗਏ ਨੇ।
ਓਏ ਆ ਜਾਓ, ਬਗਾਨੀ ਕੁੜੀ ਕੀ ਆਖੂਗੀ, ਤੁਸੀਂ ਆਪ ਹੀ ਕੰਮ ਲੱਗ ਗਏ ਯਾਰ। ਹੈ
ਤੇ ਹੁਣ ਅਸੀਂ ਤਾਂ ਫਿਰ ਚੱਕਣੇ ਨੇ ਪੈਸੇ, ਹੋਰ ਅਸੀਂ ਕੀ ਕਰੀਏ?
ਆ ਜਾਓ ਕਰਾ।
ਆ ਜਾ ਭੈਣੇ, ਦੇਖ ਲੈ ਘਰ।
ਚੱਲ ਭਾਈ, ਤਿਲਕ ਤਿਲਕ ਡਿੱਗਿਆ ਕਰਾਂਗੇ ਸਹੁਰੇ, ਇਹ ਆਪਣਾ ਘਰ ਕਿੱਥੇ ਮਿਲਦਾ ਹੈ?
ਚੱਲ ਚਲੋ ਚਲੋ।
ਪੱਕਾ ਜਮਾ ਘਰ ਆ, ਦੇਖ ਨਾ ਜਾਲਾ ਲੱਗੇ, ਨਾ ਮੁਸਤਰੀ ਲੱਗੇ, ਨਾ ਮੱਛਰ ਬੜੇ।
ਚੌੜਾ ਹੋਇਆ ਫਿਰਦਾ।
ਆ ਕਮਰੇ 'ਚ ਬਹਿ ਜਾਓ ਨਾ, ਇੱਧਰ ਹੀ ਖੜੇ ਕਰਾਂਗੇ।
ਹੋਰ ਅਸੀਂ ਤਾਂ ਪਹਿਲਾਂ ਉਹ ਦੂਜੇ ਚ ਮਸਾਂ ਆਏ ਆ ਇੱਧਰ।
ਕਿਉਂ ਦੇਖ ਨਾਲ ਬੋਲਦੇ ਆ ਕਮਰੇ
ਮੰਜੇ ਮੁੰਜੇ ਤਾਂ ਚੱਕ ਲਿਓ, ਕੁਰਸੀਆਂ ਕਰਸੀਆਂ।
ਅੱਗ ਵਰਗੀ ਕੋਠੀ ਆ। ਕੁਰਸੀਆਂ ਮੈਂ ਲਿਆਉਣਾ ਤੇ ਮੈਂ
ਹੋਰ ਹੁਣ ਓਹੋ
ਲਓ ਵੀ
ਹੋਰ
ਫੋਟੋ ਕਰਾਂਗੇ ਹੋਰ ਹੁਣ ਫੋਟੋ ਕਰਾਂਗੇ ਬੈਠੋ।
ਲੈ ਬਿਠਾ ਰੱਖ ਨਾ, ਬਹਿ ਜਾ।
ਤੂੰ ਦੇ ਸਲਾਮੀ ਵੀ ਕਰੋ, ਤੁਹਾਡਾ ਭਾਈ ਹੈ। ਹੈਂ ਜਾਓ ਭਾਈ ਵੀ ਪਰੇ ਐ ਲੈ।
ਦੋ ਦੋ ਵੀ ਦੋ ਤੇਰਾ ਦੋ ਦੋ ਕੰਮ ਦਾ ਲੈ ਲਓ,
ਪਹਿਲਾਂ ਬਥੇਰਾ ਸਾਡਾ 4 ਲੱਖ ਲਵਾਤਾ ਤਾਂ ਬਥੇਰਾ ਕਦ ਤੇਰੇ ਸੀ ਜੀ ਫਿਰ ਹੁਣ ਚੱਲ।
ਖੁਸ਼ ਰਹੀ।
ਹੁਣ ਨਾ ਮਰਨਿਆ ਦਾਰੂ ਦੂਰੂ ਪੀ, ਹੁਣ ਟਿੱਕੇ ਰੱਖ, ਹੁਣ ਟਿਕਾ ਕੇ ਰੱਖ ਲਈ। ਹੂੰ।
ਤੂੰ ਤਾਂ ਬੜੀ ਵੱਧ ਜਾਂਦੀ।
ਮੈਂ ਵੀ ਜਮਾ ਸਾਮੀ ਮੇਰੇ ਯਾਰ ਦੀ ਸਾਥੀ ਆ ਲਾ ਭਾਈ, ਕੁੜੀਏ ਖਿੱਚ ਕੇ ਰੱਖੀ ਚੰਗਾ ਜਮਾ। ਹਾਂ, ਚੰਗਾ ਭਾਈ,
ਠੀਕ ਆ ਬਾਈ, ਰੱਬ ਤੈਨੂੰ ਵਧਾਵੇ।
ਵਧਾਈਆਂ ਤੈਨੂੰ। ਉਹ ਵਧਾ ਦੇ ਤਾਂ ਲੋਟ ਹੈ।
ਪਤਾ ਸੀ ਮੈਂ ਤੋਂ ਤੇਰਾ ਹੀ ਭਰਾਉਂਦਾ।
ਉਹ ਤੂੰ ਟਿਕ ਜਾ। ਹੋ ਠੀਕ ਹੈ?
ਵਧੀਆ ਬਾਈ।
ਖੁਸ਼ ਹੈ?
ਖੁਸ਼ ਆ।
ਦੇਖ ਲਾ।
ਠੀਕ ਹੈ, ਠੀਕ ਹੈ, ਵਧੀਆ।
ਹੁਣ ਤਾਂ ਫਿਰ ਮੇਰੇ ਕੋਲ ਕਿਹੜਾ ਆਇਆ ਕਰੇਗਾ ਨਾ।
ਆਉਣ ਵਾਲਾ ਕੰਮ ਆ, ਆਪਣੀ ਯਾਰੀ ਦਾ ਸਿਵਿਆਂ ਤੱਕ ਜਾਊ ਗੇਲਿਆ।
ਉਹ ਸਿਵਿਆਂ ਤੇ ਕਿਹੜੀ ਜਾਊ, ਚੱਲ।
ਵਧਾਈਆਂ ਬਾਈ ਤੈਨੂੰ।
ਤੈਨੂੰ ਵੀ ਵਧਾਵੇ ਰੱਬ।
ਹੋਰ ਵਧੀਆ, ਸੋਹਣੀ ਆ ਕੁੜੀ?
ਠੀਕ ਆ, ਵਧੀਆ ਸੋਹਣੀ ਆ।
ਆ ਗਈ ਪਸੰਦ?
ਹਾਂ ਹਾਂ।
ਚਲੋ।
ਹੋਰ ਫਿਰ ਵਧੀਆ।
ਵਧੀਆ ਵਧੀਆ ਭਰਾਵਾ।
ਹੋਰ ਕੋਈ ਨਵੀਂ ਤਾਜੀ?
ਬਸ ਕੋਈ ਨਹੀਂ ਭਰਾਵਾ, ਹੁਣ ਤਾਂ ਇਕੱਲੇ ਰਹਿ ਗਏ ਯਾਰ ਤੂੰ ਤਾਂ।
ਕੱਲੇ ਦਾ ਕਾਹਨੂੰ ਰਹਿ ਗਏ?
ਹੋਰ।
ਬਣਾਇਆ ਕਰਾਂਗੇ ਆਪਾਂ ਟਮਟਮਾ।
ਕਿਹੜੇ ਬਣਾਏਗਾ ਟੰਮ ਟੰਮ, ਹੁਣ ਤਾਂ ਬਣੀ ਪਿਆ ਬਸ।
ਅੱਜ ਹੱਥ ਨਹੀਂ ਬਣਾਵਾਂਗੇ।
ਓਏ ਤੂੰ ਪਹਿਲਾਂ ਕਰ ਮਸਾਂ।
ਤੂੰ ਰਹਿਣ ਦੇ, ਆਪਦਾ ਪਹਿਲਾ ਘਰ ਤੇਰਾ ਪੱਟਿਆ ਗਿਆ, ਦੂਜੀ ਵਾਰ ਵੱਜਿਆ, ਸਿਆਣਾ ਬਣ ਜਾ।
ਓਏ ਉਹ ਤਾਂ ਹੈ ਨਹੀਂ ਸੀ, ਹੈ ਨਹੀਂ ਸੀ ਉਹ ਤਾਂ ਤੀਵੀਂ ਕਿਸੇ ਕੰਮ ਦੀ ਉਹ ਤਾਂ।
ਹੁਣ ਲਾਂਬਾ ਇਹਨੂੰ ਆਊਗਾ।
ਹੋਰ ਸਾਡੇ ਤਾਂ ਫਿਰ ਮੇਰੀ ਗੱਲ ਸੁਣ, ਤੂੰ ਤਾਂ ਸ਼ੱਕ ਦੀ ਬਾਹਰ ਨਿਕਲ ਜੇ, ਕੁੜੀ ਨੂੰ ਨਹੀਂ ਅਸੀਂ ਬਾਹਰ ਨਿਕਲਣ ਦਿੰਦੇ।
ਹੋਰ। ਹਾਂ ਹਾਂ
ਇਹ ਵੀ ਸਿਆਪੀ ਹੋ ਗਿਆ ਭੈਣ ਦੇ ਯਾਰ ਦਾ ਹਨਾ।
ਹਾਂ।
ਤੂੰ ਆਪਦੇ ਖੇਤ ਪਾ ਝੁੰਗੀ ਪਾ ਕੇ ਬੈਠ ਜੀ।
ਤੇ ਹੋਰ ਭਾਈ ਖੁਸ਼ ਹੋ?
ਮੇਰਾ ਕਹਿੰਦਾ ਅੱਜੀ ਝੁੰਬੀਆਂ ਕਹਿਣ ਲੱਗ ਗਈ।
ਹਾਂ, ਖੁਸ਼ ਆ ਬਾਈ।
ਅੱਛਾ, ਕਿਵੇਂ ਸੀ?
ਹੁਣ ਤੂੰ ਕਿਵੇਂ ਬਈ ਆ ਕੇ?
ਐ ਕਿਵੇਂ ਜੀ?
ਮੈਂ ਕਹਿੰਦੀ ਆ ਮੈਂ ਜਾਣਾ ਘਰੇ, ਮੈਨੂੰ ਵਿਚੋਲਪੁਣਾ ਦਿਓ।
ਜਾਓ, ਬਾਹਰ ਖੁੱਲਾ ਪਿਆ, ਜਾ ਸਕਦੇ।
ਵਿਚੋਲਪੁਣਾ।
ਰੱਸਾ ਲਿਆ, ਰੱਸਾ ਲਿਆ ਇੱਥੋਂ।
ਅੱਛਾ, ਦਿੱਤਾ ਨਹੀਂ? ਅੱਛਾ, ਦੇਖ ਲੈ,
ਬਾਹਾਂ ਬੰਨ ਕੇ ਦੋ ਮਾਰਦੇ ਆ ਖੁੰਡੇ ਆਪਾਂ।
ਤੇ ਹੁਣ ਤਾਂ ਤੇਰਾ ਘਰ ਬੰਦ, ਹੁਣ ਤਾਂ ਤੂੰ ਮਾਰੇਂਗੀ ਕੁੰਡੇ।
ਲਾਡਣ ਵਰਗੀ ਤੈਨੂੰ ਕੁੜੀ ਲਿਆਤੀ ਕੰਜਰਾ, ਤੇ ਹੁਣ ਤੂੰ ਹੈ ਕਹਿੰਦਾ ਹੈ।
ਹਾਂ,
ਹੁਣ ਤੈਨੂੰ ਕੀ ਚਾਹੀਦਾ?
ਫੀਸ ਫੀਸ ਸਾਰੀ ਸਾਰੀ ਰਹਿੰਦੀ ਹੈ ਨਾ?
ਜਿਹੜੀ ਗੱਲ ਕੀਤੀ ਆ ਉਹ। ਹਾਂ,
ਫੀਸ ਤਾਂ ਪਹਿਲੇ ਆ ਕੇ ਦੇ ਹੱਕ ਬਣਦਾ।
20,000 ਨਾਲ ਸਾਰ ਲੇਂਗੀ?
20,000 ਨਾਲ ਕੇ ਸਾਰ ਲੈਂਗੀ। ਮੈਂ ਤਾਂ ਹੁਣ ਸਾਰਾ ਕਿਹਾ ਸੀ ਵੀ ਭਾਈ ਉਹ ਤੋਂ ਬਾਅਦ ਹੀ ਆਉਂਗੀ।
ਓਏ ਹੱਥ ਨਹੀਂ ਬਈ, ਮੇਰੀ ਗੱਲ ਸੁਣੋ, ਜਿੰਨੀ ਜ਼ਬਾਨ ਕਰੀ ਹੈ ਉਨੀ ਤੇ ਪੂਰਾ ਉਤਰ। ਇਹਨਾਂ ਦੇ ਸਾਰੇ ਹੁੰਦਾ, ਇਹਨੇ ਫੂਕ ਉਧਰ ਮਾਰ।
ਵਿਚੋਲਪੁਣਾ ਤਾਂ ਤੁਸੀਂ ਪਹਿਲਾਂ ਦੇਣ ਦਾ ਹੱਕ ਸੀਗਾ।
ਉਹ ਤੈਨੂੰ ਆ ਜੀਰੀ ਵੇਚ ਲੈਣ ਦੇ, ਦੂਜੇ ਫੇਰ ਦੇ ਤੂੰ 20,000 ਲੈ।
ਹਾਂ, ਜੇ ਫੂਕ ਇਹਨੇ ਮਾਰ, ਜੇ ਇਹਨੇ ਫੂਕ ਮਾਰਤੀ ਫੇਰ ਨਾ ਕਿਤੇ ਕੰਮ ਖਰਾਬ ਹੋਏ।
ਕੋਈ ਨੀ, ਮੈਨੂੰ ਸਾਰੇ ਪੈਸੇ ਦੇ, ਗੱਲ ਹੋਈ ਆ।
ਤੂੰ ਐ ਕਰ, 1000 1100 ਵੱਧ ਲਿਆ ਕੇ ਦੇ।
ਮੇਰੇ ਸਾਲੇ ਦੀ ਇਹ ਵੀ ਅੜ ਕੇ ਖੜ ਗਈ ਨਾ।
ਓਏ ਹੋਰ ਵੀ ਕੰਮ ਲੈਣੇ ਆ ਤੂੰ ਵੱਧ ਲਿਆ ਕੇ ਦੇ, ਛੂਟ ਛੱਡਦਾ ਕੋਈ ਸਮਾਂ ਦੀ।
ਚੱਲ ਮੈਨੂੰ ਪਤਾ ਮੇਰਾ ਸਾਲ ਕਿਹੜਾ ਜਿਹੜਾ ਤੂੰ ਆਪਦਾ ਕਰਾਉਣ ਨੂੰ ਫਿਰਦਾ।
ਕੀ ਆ, ਮੈਨੂੰ ਕਰਾ ਦੇ, ਮੈਂ ਤੈਨੂੰ ਵੱਧ ਹੀ ਦੇਊਂਗਾ ਭੋਰਾ।
ਚੱਲ ਮੈਂ ਜਾਨਾ ਉਹਨੂੰ ਲਿਆਉਣਾ ਸੱਦ ਕੇ ਉਹਨਾਂ ਨੂੰ, ਤੇ ਰੱਖਣਗੇ ਮੈਥੋਂ ਸਾਥੋਂ ਲਾਭਾ ਕਰੀ ਜਾਂਦਾ।
ਹੈਂ? ਹਾਂ, 2500 ਲਿਆ, 2500 ਵਾਲਾ ਸੂਟ ਦਵਾਉਂ ਮੈਂ ਤਾਂ ਮੈਨੂੰ ਕਰਾਇਆ।
ਉਹ ਦੇਤਾ ਸੀ ਉਹਨੇ ਮੁੱਕ ਜਨੇ ਰੁਪਈਏ ਫੜਾਤੇ ਸੀ ਤੈਨੂੰ ਉਹਨੂੰ।
ਉਹ ਫੜਾ ਤੇ, ਫੜਾ ਤੇ।
ਠੀਕ ਆ, ਆ ਮੈਂ ਲਿਆਉਣਾ।
ਹਾਂ, ਫੜ ਲਿਆ ਤੂੰ ਭੱਜ ਕੇ।
ਉਹ ਚੱਲਣਾ ਓਏ।
ਚਲੋ ਭਾਈ, ਇਹ ਤਾਂ ਵਧੀਆ ਹੋ ਗਿਆ ਹਨਾ।
ਹੋਰ ਵਧੀਆ ਸਿਰੇ ਚੜ ਗਿਆ ਚੱਲ।
ਹੂੰ।
ਹੋਰ ਬਾਈ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਦੱਸੋ ਭਾਈ ਮੇਰੇ ਬਾਰੇ। ਚਲੋ।
ਤੇਰੇ ਬਾਰੇ ਤਾਂ ਗੱਲ ਹੋਈ ਆ।
ਅੱਛਾ।
ਮੈਂ ਕਹਿੰਦੀ ਸੀ ਵਾਹ ਉਹ ਤਾਂ ਚੱਲ ਆਪਾਂ ਨਹੀਂ ਗੱਲ ਕੀਤੀ, ਇਹਨਾਂ ਨੂੰ ਵੀ ਤੇ ਸੀ ਤੇ ਉਧਰੋਂ ਸਾਡੇ ਦਾ ਵੀ ਔਖਾ ਸੀ।
ਹੂੰ।
ਮੇਰੀ ਭੂਆ ਕੁੜੀ ਐ 1.5 ਸਾਲ ਦੀ।
ਕਿਹਦੇ ਕੋਲੇ? ਇਹਦੇ ਕੋਲੇ?
ਇਹ ਕੁੜੀ ਦੇ।
ਜਮੀ ਪੱਟੇ ਗਏ ਭਾਈ ਫਿਰ ਤਾਂ ਕੀ ਮੂੰਹ ਦਿਖਾਵਾਂਗੇ ਉਹਨਾਂ ਨੂੰ ਆਪਾਂ?
ਮੂੰਹ ਕੀ ਦਿਖਾਉਣਾ ਫਿਰ, ਕੁੜੀ ਆ ਚੱਲ ਹੁਣ ਜਾਂ ਤਾਂ ਬਾਵਾ ਹੁੰਦੀ ਫਿਰ ਤਾਂ ਅਸੀਂ ਰੱਖ ਲੈਂਦੇ, ਤੇ ਹੁਣ 1.5 ਸਾਲ ਦੀ ਤਾਂ ਮੇਰੀ ਭੂਆ ਕੋਲੇ ਵੀ ਨਹੀਂ ਰਹਿੰਦੀ।
ਗਲਤ ਹੋ ਗਿਆ ਕੰਮ, ਪਹਿਲਾਂ ਦੱਸਣਾ ਜੀ ਭਾਈ ਤੁਸੀਂ ਇਹ। ਹੈਂ?
ਚੱਲ ਪਹਿਲਾਂ ਦੀ ਤਾਂ ਹੁਣ ਤੂੰ ਗੱਲ ਕਰ ਲਈ।
ਗੱਲ ਤਾਂ ਚਲੋ ਕਰ ਲਾਂਗੇ, ਉਹ ਐ ਮੈਨੂੰ ਦੱਸ ਦੇ ਵੀ ਇੱਕੋ ਹੀ ਹੈ।
ਇੱਕੋ ਹੀ ਕੁੜੀ ਆ।
ਕਿਤੇ ਚਾਰ ਕੁ ਦਿਨਾਂ ਬਾਅਦ ਹੋਰ ਨਾ ਨਾ ਕੇ ਕਹਿੰਦੀ ਇੱਕ ਮੁੰਡਾ ਵੀ ਹੈ।
ਨਾ ਮੁੰਡਾ ਮੰਡਾ ਕੋਈ ਨਹੀਂ, ਇੱਕੋ ਕੁੜੀ ਆ, ਉਹ ਵੀ 1.5 ਸਾਲ ਦੀ ਆ। ਪਹਿਲਾਂ ਸਾਡਾ ਇਰਾਦਾ ਸੀ ਵੀ ਅਸੀਂ ਦੱਸਦੇ ਨਹੀਂ ਰੱਖ ਲਾਂਗੇ।
ਅੱਛਾ।
ਹੁਣ ਉਹ ਕੁੜੀ ਰੋਂਦੀ ਆ ਵਿਚਾਰੀ, ਨਹੀਂ ਹੁਣ ਕੁੜੀ ਦੀ ਮਾਂ ਰਹਿ ਸਕਦੀ ਆ ਕੁੜੀ ਬਿਨਾਂ।
ਉਹਨੇ ਤਾਂ ਰੋਣੀ ਆ ਭਈ, ਨਿਆਣੀ ਹੈ।
ਹਾਂ।
ਚੱਲ ਤੂੰ ਐਂ ਕਰ, ਫੀਸ ਲੈ ਕੇ ਤੂੰ ਤਾਂ ਜਾ, ਤੇ ਮੈਂ ਇਹਨੂੰ ਖੇਤ ਲਿਜਾ ਕੇ ਬੋਝ ਬਾਜ ਕੇ ਪੁੱਛੂਗਾ, ਬਰਿਆ ਕੇ ਇਹਨੂੰ ਕਹਾਂਗੇ ਭਾਈ ਕੀ ਅਗਲਾ ਤਿਲਕ ਜੇ ਭਾਈ ਨਵੀਂ ਐਲੇ ਗੱਲਬਾਤ ਆ ਹਨਾ।
ਚੱਲ ਕੋਈ ਨਹੀਂ, ਤੂੰ ਕੱਲੇ ਨੂੰ ਪੁੱਛ ਲਈ।
ਚੱਲ ਮੈਂ ਇਕੱਲੇ ਨੂੰ ਪੁੱਛਦਾ।
ਹਾਂ, ਤੇ ਹੌਲੀ ਹੌਲੀ ਕਰਾਂਗੇ ਆਪਾਂ ਵੀਰਪਾਲ ਕੋਲੇ ਗੱਲ।
ਕੋਈ ਨਾ।
ਹਾਂ।
ਟਕਿਆ ਲਾਂਗੇ ਚਲੋ।
ਠੀਕ ਆ।
ਕੀ ਹੋ ਗਿਆ? ਕੁਸਰ ਕੁਸਰ ਜੇ ਕਰੀ
ਉਹ ਕੁਛ ਨਹੀਂ, ਗੱਲ ਜੀ ਕਰਦੇ ਸੀ। ਬਹਿ ਜਾ, ਸਾਕ ਜੇ ਬਾਰੇ ਗੱਲ ਜੀ ਕਰਦੇ ਸੀ ਮੈਨੂੰ।
ਵਧਾਈਆਂ ਭੈਣੇ ਸੋਨੂੰ।
ਅੱਛਾ।
ਸੋਹਣੀ ਹੈ ਮੇਰੀ ਭੂਆ ਦੀ ਕੁੜੀ।
ਸੋਹਣੀ ਹੈ ਭੈਣੇ, ਵਧੀਆ।
ਹਾਂ, ਹੁਣ ਤੁਸੀਂ ਰਲ ਮਿਲ ਕੇ ਰਿਹਾ ਕਰਿਓ।
ਬਹਿ ਜਾ।
ਕੋਈ ਨਾ।
ਇੱਧਰ ਹੋ ਜਾ ਭਾਈ ਮਾੜਾ ਜਿਹਾ।
ਅਸੀਂ ਤਾਂ ਰਲ ਮਿਲ ਕੇ ਰਹਿੰਦੇ ਹਾਂ।
ਹਾਂ।
ਪਰਿਵਾਰ ਦੇ ਸਾਹਮਣੇ ਪੈਸੇ ਦੇਣੇ ਚਾਹੀਦੇ ਨੇ, ਫਿਰ ਫਰਕ ਨਹੀਂ ਪੈਂਦਾ ਗੱਲਾਂ ਦਾ। ਵੱਧ ਦੇ ਦੇਗਾ ਭੋਰਾ ਤੈਨੂੰ ਵੀ ਮੰਨੋਂ ਪੈਂਦੀ ਆ, ਗੈਸ ਵਰਗੀ ਕੁੜੀ ਲਿਆ ਕੇ ਦਿੱਤੀ ਆ ਹੈ।
ਸਾਰੀ ਫੜਾ ਦੇਣੇ ਫਿਰ।
ਚਿੱਟੀ ਦਾੜੀ ਹੋਈ ਵੀ ਜਿਹਨੂੰ ਕੌਣ ਪੁੱਛਦਾ ਸੀ ਕਬਾੜ ਨੂੰ।
ਚਿੱਟੀ ਦਾੜੀ ਹੋਈ ਪਈ ਹੈ।
ਚਲੋ ਭਾਈ।
ਪੂਰੀ ਨੇ
55 ਹੈਗਾ, 50 ਨਹੀਂ ਹੈਗਾ।
ਬਸ ਲੋੜ ਹੀ ਨਹੀਂ
ਉਹ ਕਿੰਨੇ ਆਉਣ, ਮੈਂ ਤਾਂ ਐ ਕਹਿੰਦਾ ਵੱਧ ਹੀ ਦੇਊਂਗਾ, ਚੱਕ ਲਾ।
ਇਹਦੇ ਪੰਜ ਲਿਖਿਆ ਗਿਆ ਬਸ।
ਠੀਕ ਹੈ।
ਠੀਕ ਆ ਬਾਈ।
ਹਾਂ, ਸਾਂਝ ਦਾ ਕਿਵੇਂ ਚੜਾਏ ਆ, ਪੂਰੇ ਨੇ।
ਪੂਰੇ ਨੇ ਹੁਣ ਜੇ ਤੋਂ ਤੁਹਾਡੇ ਗਿਣੇ ਹੋਏ ਨੇ।
ਖੁਸ਼ ਹੋ ਕੇ ਜਾਈ।
ਹਾਂ, ਨਾ ਕੋਈ ਨਹੀਂ।
ਤੇ ਗਾਹਾਂ ਸੋਚੀ ਕੋਈ ਕਈ ਵਾਰੀ ਸੈਕਿੰਡ ਹੈਂਡ ਹੁੰਦੀ ਹੈ ਪੰਜ ਚਾਰ ਜਵਾਕਾਂ ਵਾਲੀ, ਉਹ ਵੀ ਚੱਲ ਜੂ।
ਪੰਜ ਚਾਰ ਜਵਾਕਾਂ ਵਾਲੀ ਕਿਉਂ?
ਹੂੰ।
ਇਹ ਆਹ ਕੁੜੀ ਵਰਗੀ ਲਿਆਵਾਂਗੇ।
ਬਸ ਠੀਕ ਹੈ।
ਹਾਂ।
ਕੱਲੀ ਸੁਰਖੀ ਜੀ ਖੜਦੀ ਹੋਵੇ, ਦੰਦ ਭਵਾ ਨਾ
ਦੰਦ ਭਾਵੇਂ ਨਿਕਲੇ ਹੁਣ ਚੱਲ।
ਨਾ ਸਾਨੂੰ ਲਿਆਉਂਦੇ ਨੂੰ ਸ਼ਰਮ ਨਹੀਂ ਆਊਗੀ।
ਉਹ ਕੁਛ ਨਹੀਂ ਹੁੰਦਾ।
ਲਿਆਉਂਦੇ ਡੈਟਿੰਗ ਪੈਟਿੰਗ
ਕੋਈ ਨਹੀਂ, ਅਸੀਂ ਲਿਆਵਾਂਗੇ।
ਮੈਂ ਹੀ ਦੇ ਦੂੰ ਇਹਨਾਂ ਰੁਪਈਏ ਤਾਂ।
ਤੇ ਤੂੰ ਆਪਦੇ ਤੇ ਰੋ ਰੋ ਕੇ ਦਿੱਤੇ ਨੇ।
ਹਾਂ।
ਉਹ ਨਾ ਜਾਰ ਨਾਲ ਜਾਰ ਹੀ ਹੁੰਦਾ।
ਉਹ ਇਹਦੇ ਨਾਲ ਮੇਰੇ
ਆਹੋ।
ਨਹੀਂ ਰੋਕ ਕੇ ਕਿਉਂ ਦਿੱਤੇ? ਤੈਨੂੰ ਕੀ ਲੱਗਿਆ ਵੀ ਰੋਕ ਕੇ ਦਿੱਤੇ ਨੇ? ਹੱਸ ਕੇ ਪੈਸੇ।
ਨਾ ਕੋਈ ਨਹੀਂ ਕਹਿੰਦਾ 20,000 ਲੈ ਜਾ, ਐਡਾ ਵੱਡਾ ਕੰਮ ਕੀਤਾ 20,000 ਵਾਲਾ ਸੀ।
ਬਿਨਾਂ ਗਿਣੇ ਹੁੰਦੇ ਮੈਨੂੰ ਤਾਂ।
ਹਾਂ, ਕੀ ਪਤਾ ਘੱਟ ਹੋਣ, ਬਿਨਾਂ ਗਿਣੇ ਗਿਣ ਕੇ ਦੇ ਲੈ ਦੱਸ।
ਚਲੋ ਭਾਈ ਖੁਸ਼ ਰਹੋ।
ਕੀ ਆ ਮੈਂ ਕਿਹਾ ਚੱਲ ਜੇ।
ਕੋਈ ਗੱਲ ਨਹੀਂ, ਪੈਸਿਆਂ ਨਾਲ
50,000 ਫੜ ਕੇ ਦੇਖ ਲੈ ਕਿਵੇਂ ਬੁੜਕਦੀ ਹੈ।
ਹਜੇ ਵੀ ਲੜਦੀ ਹੈ।
ਕੋਈ ਕੁਛ ਪੈਸਿਆਂ ਨਾਲ ਕੁਛ ਨਹੀਂ ਹੁੰਦਾ, ਆਪਣਾ ਜੀ ਵੱਧ ਗਿਆ, ਘਰ ਦੀ
ਭਾਲ ਕੇ ਰੱਖੀ ਇਹਦੇ ਖਾਤਰ ਵੀ।
ਚੱਲ ਠੀਕ ਹੈ, ਚੰਗਾ ਭੈਣੇ, ਫਿਰ ਮੈਂ ਜਾਂਦੀ।
ਚੰਗਾ ਜੀ।
ਕੋਈ ਗੱਲ ਨਹੀਂ, ਵਗ ਜੀ, ਚਾਹ ਪਾਣੀ ਪੀ ਕੇ ਜਾਂਦੀ।
ਨਾ ਬਸ ਫਿਰ।
ਭਾਈ ਤੂੰ ਮਾੜਾ ਜਿਹਾ ਸਮਝਾ ਦੀ ਵੀ ਭਾਈ ਆਪਦਾ ਕੰਮ ਧੰਦਾ ਟਾਈਮ ਨਾਲ ਹੀ।
ਮੇਰੀ ਗੱਲ ਸੁਣ, ਕੁੜੀ ਤਾਂ ਸਾਡੀ ਨਹੀਂ ਓਏ ਕਹਾਉਂਦੀ, ਠੀਕ ਹੈ, ਹੁਣ ਰੱਖਣੀ ਕਰਨੀ ਤੁਹਾਡੇ ਮਸਾਰੇ ਆ। ਹੁਣ ਇਹ ਤਾਂ ਕਹਿੰਦਾ ਕਿ ਆਪਾਂ ਢਮ ਢਮਾ ਕਰਾਂਗੇ, ਤੇ ਢਮ ਢਮੇ ਨੇ ਪਹਿਲਾਂ ਘਰੋਂ ਕੱਢੀ ਆ।
ਕੋਈ ਨਾ, ਟਮ ਟਮਾ ਤਾਂ ਅਸੀਂ ਹੁਣ ਜਿਹੜਾ ਕਰਨਾ ਸੀ ਕਰ ਲਿਆ।
ਉਹ ਢਾਮ ਢਮਾ ਤਾਂ ਅਸੀਂ ਡਿੱਕ ਨੂੰ ਗਏ ਨੇ, ਉਹ ਤਾਂ ਊਂ ਹੀ ਗਰਮ ਹੋਈ ਜਾਨੀ ਐ।
ਹਾਂ, ਡਾਕਟਰ ਨੂੰ ਕੋਈ ਨਹੀਂ, ਦਾਰੂ ਵਾਲਾ ਕੰਮ ਭੈਣੇ ਹੁਣ ਰੋਕ ਕੇ ਰੱਖਿਓ।
ਚੱਲ ਕੋਈ ਨਾ, ਅੱਜ ਦਾ ਦਿਨ ਤਾਂ ਕੋਈ ਨਾ, ਅੱਜ
ਫੇਰ ਕਿ ਸਾਰਾ ਦਿਨ
ਹਾਂ ਚੱਲ
ਦਾ ਪੀ ਲੈਣ ਦਾ।
ਪੀ ਜੂਗਾ, ਪੇਗ ਲਾ ਲੂਗਾ।
ਠੀਕ ਆ ਭੈਣੇ, ਚੰਗਾ ਮੈਂ ਜਾਂਦੀ ਹਾਂ।
ਚੰਗਾ ਜਾ, ਬੱਬੀ ਡੀਕਦਾ ਹੋਊ ਤੈਨੂੰ, ਉਹ ਨਾ ਕਿਤੇ ਖੁੱਲੀਆਂ ਚ ਟੱਕਰਾਂ ਮਰੀ ਜਾਂਦਾ ਹੋਵੇ।
ਵੀ ਉਹਨੂੰ ਕਿੱਥੇ ਸਮਝਦੀ ਆ ਇਹ?
ਕੰਮ ਗਲਤ ਹੋ ਗਿਆ।
ਸਮਝਦੇ ਨਹੀਂ।
ਨਹੀਂ, ਉਹਨੂੰ ਨੀ ਸਮਝਦੀ ਸਮਝਦੀ ਇਹ ਬੰਦਾ।
ਆਹ ਤਾਂ ਇਸੇ ਦੀ ਨੇ ਉਹਨੂੰ।
ਕੰਮ ਤਾਂ ਗਲਤ ਹੋ ਗਿਆ।
ਐਵੇਂ।
ਕੋਈ ਇਹ ਵੀ ਚੁਗਲੀ ਸ਼ਬੀਟ ਹੀ ਲੱਗਦੀ ਆ ਮਾਂ ਦੀ ਧੀ। ਮੈਨੂੰ ਤਾਂ ਲੱਗਦਾ ਮੈਂ ਤੇ ਇਹਦੇ ਹੁੰਦੇ ਕਹਤਾ ਵੀ ਪੈਗ ਸ਼ੈਗ ਦਾ ਲਾਵਾਂਗੇ, ਮੇਰੀ ਵੀ ਜਵਾਨ ਰਹਿੰਦੀ।
ਕੀ? ਇਹਦੇ ਹੁੰਦੇ ਕਾਹਨੂੰ, ਤੂੰ ਤਾਂ ਆਪ ਕੰਜਰ ਆ ਯਾਰ।
ਉਹ ਤਾਂ ਉਹਨੇ ਜਮਾ ਫਿਰ ਉਹ ਤਾਂ ਸਾਨੂੰ ਕਹਿ ਦਿੰਦੀ ਹੈ ਵੀ ਉਹ ਤਾਂ ਜਮਾ ਥੱਲੇ ਲਾਇਆ ਹੋਇਆ ਗਾ, ਉਹ ਹੈਗਾ ਵਿਆਹ ਚ ਕਿਤੇ ਦਿਖਾਇਆ ਗਾ ਇਹਨੇ?
ਹਾਂ, ਸਹੀ ਗੱਲ ਆ ਨਾ।
ਆ 50 ਵੀ ਇਸੇ ਦੀ ਹੈ,
ਕੱਲੀ ਫਿਰਦੀ ਆ ਪ੍ਰਧਾਨ ਬਣੀ।
ਹਾਂ, ਉਹ ਤਾਂ ਦਿੰਦੇ ਨਹੀਂ ਹਨਾ,
ਹੋਰਾਂ ਨੇ ਦਿੰਦੀ, 500 ਨਹੀਂ ਦਿੰਦੀ ਉਹਨੂੰ।
ਉਹਨੂੰ ਕਿੱਥੇ ਦੇਊਗੀ? ਤੂੰ
ਉਹ ਤਾਂ ਦਿੰਦੇ ਨੀ।
ਕਹਿ ਦੂੰ ਮੈਨੂੰ ਕਿਹੜਾ ਦਿੱਤੇ ਆ।
ਇਹਦੇ ਇੱਥੇ ਮਗਰ ਨਾ ਫਿਰ ਗੱਲ ਸੁਣ ਮੇਰੀ, ਤੇਰਾ ਰਿਸ਼ਤਾ ਮੈਂ ਕਰਾਉਂਗੀ ਵਧੀਆ।
ਬੱਬੀ ਨੂੰ ਕਹਿ ਦੂੰ ਮੈਂ ਕਿਹੜਾ ਦਿੱਤੇ।
ਬਾਬਾ ਗੁਰੂ ਕਰਾ ਦੀ, ਸ਼ਾਬਾਸ਼ ਏ ਤੇਰੇ, ਤੂੰ ਤਾਂ ਲਿਆਵੇਂਗੀ ਮੈਨੂੰ ਲੱਗਦਾ ਕੋਈ ਘੈਂਟ ਜੀ ਹਨਾ ਆਪਦੇ ਵਰਗੀ।
ਹਾਂ, ਘੈਂਟ ਹੀ ਲੈ ਕੇ ਦਊਂ।
ਤੇ ਗੱਲ ਕਰਾਂ ਹੁਣ ਐ ਨਾ ਊਂ ਨਾ ਕਹਦੀ ਮੇਰੀਆਂ ਅੱਡੀਆਂ ਦੁਖਦੀਆਂ ਨੇ, ਉਹਦੇ ਨਾਲ ਵਿਚਾਰੀ ਨੇ ਹੱਥ ਵਟਾ ਦੇਣੇ।
ਨਹੀਂ, ਕੰਮ ਤਾਂ ਹੁਣ ਪਹਿਲਾਂ ਵੀ ਮੈਂ ਹੀ ਕਰਦੀ ਸੀ, ਹੁਣ ਵੀ ਮੈਂ ਹੀ ਕਰਿਆ ਕਰੂੰਗੀ ਕੰਮ ਕੁੰਮ ਤਾਂ ਕੋਈ
ਨਹੀਂ, ਉਦੋਂ ਬਾਅਦ ਫਰਕ ਪੈ ਜਾਂਦਾ ਦਰਾਣੀ ਜਠਾਣੀ ਦਾ ਵੀ ਮੇਰੀਆਂ ਅੱਡੀਆਂ ਦੁਖਦੀਆਂ, ਮੇਰਾ ਸਿਰ ਘਾਉ ਮਾਉ ਕਰਦਾ, ਟੱਕਰਾਂ ਵੱਜਦੀਆਂ ਢਿੱਡ 'ਚ,
ਹਾਂ,
ਐਂ ਤਾਂ ਫਿਰ ਹੁਣ ਮੇਰੀ ਗੱਲ ਸੁਣ ਲੰਬੜਦਾਰਾ,
ਝੋਟੇ ਵਿੜੀ ਜਾਂਦੇ ਨੇ।
ਅਸਲੇ ਚੁੰਨੀਆਂ ਜਿਹੀਆਂ ਉਹੀ ਬੰਨ ਲਾਉਂਦੀਆਂ ਹੈਨਾ।
ਹਾਂ, ਉਹ ਚੁੰਨੀ ਨਾ ਬੰਨੀ ਬਸ।
ਮੇਰੀ ਗੱਲ ਸੁਣ ਲੰਬੜਦਾਰਾ ਤੂੰ ਫਿਰ ਐ ਹੁਣ ਘਰੇ ਤਾਂ ਤੈਨੂੰ ਪਤਾ ਕੰਮ ਹੋਣਾ ਸੀ ਸਾਨੂੰ ਦੋਨਾਂ ਜੀਆਂ ਨੂੰ, ਤਾਂ ਸੁੱਖਿਆ ਹੈਗਾ ਕੰਮ ਕਰਨਾ।
ਹਾਂ, ਉਹ ਇਹ ਤਾਂ ਤਕੜਾ ਪਿਆ, ਇਹਨੂੰ ਕੀ ਹੁੰਦਾ ਹੈ।
ਹਾਂ, ਇਹਦਾ ਹੁਣ ਕਰਨ ਲੱਗ ਗਏ, ਜਦੋਂ ਵਿਆਹ ਹੀ ਹੋ ਗਿਆ ਇਹਦਾ ਆਪ ਹੀ ਕਰਾਊ।
ਇਹਨੂੰ ਭਾਈ ਹੁਣ ਮਾੜਾ ਮੋਟਾ ਤੂੰ ਸਮਝਾ ਦੀ ਵੀ ਖੇਤ ਬੰਨੇ ਜਾਇਆ ਕਰੇ। ਚੱਲ ਮੈਂ ਦੇਖਦੀ ਆ, ਚਾਹ ਚੂਹ ਲਿਆਉਣੀ ਆ ਬਣਾ ਕੇ।
ਆਪੇ ਪਊਗਾ ਚਸਕਾ ਹੁਣ ਦੇਖੋ। ਲਿਆ ਕੰਡੇ ਜਿਹੀ ਵਾਲੀ ਬਣਾ ਕੇ ਜਾ। ਕਿਉਂ ਮੁੱਗ ਸਾਹਿਬ, ਠੀਕ ਹੋ?
ਵਧੀਆ ਵਧੀਆ।
ਉਹ ਭੈਣ ਲੜਕੂ ਮੁੱਕ ਕਹੀ ਜਾਂਦਾ ਗਾ।
ਬਸ ਠੀਕ ਹੈ।
ਮੰਨ ਗਿਆ।
ਆ ਦੇਖ ਮੁੜ ਕੇ ਭੈਣ ਦਾ ਯਾਰ ਮਰਵਾਤੇ ਸੀ।
ਭੈਣ ਦਾ ਜਰਾ ਸਾਡੇ ਤਾਂ ਦੂਜਾ ਜੋਗਰਾਜ ਆ ਰਿਹਾ ਹੈਗਾ।
ਮੈਨੂੰ ਵੀ ਕਹਿਣਾ ਤੂੰ ਇਹਨੂੰ ਦੇਖ ਲਈ ਤੂੰ ਮਹੀਨੇ ਨੂੰ, ਜੇ ਨਾ ਭੜਕਾਤਾ ਤਾਂ ਕਹਿ ਦੀ।
ਹੋਰ।
ਜੇ ਨਾ ਮੁੱਗ ਬਣਿਆ
ਹਾਂ।
ਹਾਂ, ਇਹਦਾ ਹੀ ਚੱਲੂ।
ਤੀਵੀਂ ਦਾ ਭਰਾਵਾ ਹੈ ਹੀ ਐ ਭਰਾਵਾ, ਮੁੱਗ ਤਾਂ ਬਣਨਾ।
ਹੋਰ ਕਿਵੇਂ, ਠੀਕ ਆ?
ਹਾਂਜੀ, ਠੀਕ ਹੈ। ਤੁਸੀਂ ਦੱਸੋ?
ਹੋਰ ਵਧੀਆ, ਘਰ ਬਾਰ ਪਸੰਦ ਆ ਗਿਆ?
ਹਾਂਜੀ, ਘਰ ਬਾਰ ਤਾਂ ਠੀਕ ਹੈ। ਤੇ ਤੁਸੀਂ ਗੁੜੀਆ ਬਾਰੇ ਗੱਲ, ਹਾਂ, ਮੁੰਡਾ ਵੀ ਠੀਕ ਹੈ, ਬਸ ਥੋੜ੍ਹੀ ਜਿਹੀ ਉਮਰ ਜ਼ਿਆਦਾ ਨਹੀਂ ਹੈਗੀ।
ਅੱਛਾ, ਤੈਨੂੰ ਮੁੰਡਾ ਪਸੰਦ ਆ? ਕੋਈ ਨਹੀਂ, ਆਪਾਂ ਗਰੀਬ ਸੇ ਇੰਨਾ ਕਿੱਥੇ ਆਪਾਂ ਦੇ ਦਿੰਦੇ ਦਾਜ।
ਚਲੋ ਤਾਂ ਕੋਈ ਨਹੀਂ।
ਇਹਨਾਂ ਨੇ ਵਿਚਾਰਿਆਂ ਨੇ ਮੰਗਿਆ ਵੀ ਆਪਾਂ ਤਾਂ ਕੁਛ ਨਹੀਂ।
ਕੁੜੀ ਬਾਰੇ ਗੱਲ ਕਰ ਲਈ ਸੀ ਤੁਸੀਂ?
ਹਾਂ, ਕੁੜੀ ਬਾਰੇ ਮੈਂ ਗੱਲ ਕਰ ਲਈ, ਕੋਈ ਗੱਲ ਨਹੀਂ। ਤੇ ਆਪਾਂ ਜਾਵਾਂਗੇ ਬਸ ਦੋ ਪਰਸੋਂ ਬਾਊ ਜੀ ਹਨਾ, ਫਿਰ ਜਦੋਂ ਤੂੰ ਮਿਲਣਾ ਤੈਨੂੰ ਮਿਲਾ ਕੇ ਲਿਆਈ, ਉਹਦੇ ਨਾਲ ਕੁੜੀ ਲਿਆਵਾਂਗੇ।
ਉਹ ਤਾਂ ਕੋਈ ਨਹੀਂ, ਫਿਰ ਬਾਅਦ ਚ ਨਾ ਉਹੀ ਗੱਲ ਨਾ ਹੋ ਜੇ ਕਲੇਸ਼ ਵਾਲੀ।
ਨਹੀਂ, ਤੂੰ ਬੇਫਿਕਰ ਰਹਿ, ਸਾਰਾ ਕੁਝ ਸੈੱਟ ਕੀਤਾ ਅੜੀਏ, ਮੈਂ ਗੱਲ ਕੀਤੀ ਹੋਈ ਆ ਉਹਨਾਂ ਨਾਲ, ਇਹਨਾਂ ਨਾਲ।
ਠੀਕ ਹੈ।
ਇਹ ਕਹਿੰਦੇ ਕੋਈ ਗੱਲ ਨਹੀਂ, ਆਪਾਂ ਕਰ ਲਾਂਗੇ। ਫਿਰ ਹੁਣ ਇੰਨਾ ਗਾ ਵੀ ਕੁੜੀ ਜੇ ਤਾਂ ਵਾਹਵਾ ਹੁੰਦੀ ਫਿਰ ਤਾਂ ਭੂਆ ਰੱਖ ਲੈਂਦੀ।
ਛੋਟੀ ਹੈ ਨਾ ਫਿਰ ਤਾਂ, 1.5 ਕੁ ਸਾਲ ਦੀ।
ਹਾਂ, ਐਡਾ ਕੁ ਜਵਾਕ ਤਾਂ ਰਹਿੰਦਾ ਵੀ ਨਹੀਂ ਮਾਂ ਤੋਂ ਬਿਨਾਂ।
ਹਮ,
ਕੋਈ ਗੱਲ ਨਹੀਂ। ਹੋਰ?
ਹੋਰ ਤਾਂ ਠੀਕ ਹੈ।
ਦੋਨੇ ਦਰਾਣੀ ਜਠਾਣੀ ਵਧੀਆ, ਤੁਸੀਂ ਮਿਲ ਕੇ ਵਰਤ ਕੇ ਰਿਹਾ ਕਰੋ ਚੰਗਾ। ਉਹ ਤਾਂ ਹੁਸ਼ਿਆਰ ਬਾਹਲੀ ਤੇਜ਼ ਜੀ ਆ, ਇਹਦੇ ਮਗਰ ਨਾ ਲੱਗੀ।
ਹੂੰ ਹੂੰ।
ਕੋਈ ਇਹੋ ਜਿਹੀ ਗੱਲ ਨਾ ਕਰੀ, ਕੋਈ ਆਪਦੇ ਘਰ ਦੀ ਗੱਲ ਨਾ ਆ ਕੇ ਨਹੀਂ ਕਰਦੇ ਹੁੰਦੇ ਦਰਾਣੀ ਜਠਾਣੀ ਕੋਲੇ, ਤੈਨੂੰ ਪਤਾ ਵੀ ਮਾੜੇ ਜਿਹੇ ਨਹੀਂ ਵਾਲਾ ਬਹਾਨਾ ਭਾਲ ਲੈਂਦਾ।
ਹੂੰ, ਠੀਕ ਹੈ।
ਹੋਰ ਤੇ ਫਿਰ ਤੂੰ ਤਾਂ ਉਹੀ ਗੱਲ ਇਹਦੇ ਚ ਰਹਿਣਾ ਰੋਜ਼ ਮਿਹਣੀ ਥੱਲੇ।